ਹਮਲਾ ਹੁੰਦਾ ਅੱਤਵਾਦੀਆਂ ਵੱਲੋਂ ਜਿਹੜਾ ਕੀਤਾ ਜਾਂਦਾ ਵਾ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅਤੇ ਸ਼ਰੇਆਮ ਜਿਹੜਾ ਕਿ ਨਿਹੱਥਿਆਂ ਤੇ ਗੋਲੀਆਂ ਚਲਾਈ ਜਾਂਦੀਆਂ ਨੇ। ਅੱਜ ਪੂਰੇ ਭਾਰਤ ਵਿੱਚ ਇਸ ਚੀਜ਼ ਦਾ ਰੋਸ਼ ਹੈ, ਵਿਦੇਸ਼ਾਂ ਵਿੱਚ ਇਸ ਨੂੰ ਲੈ ਕੇ ਜਿਹੜਾ ਵਿਰੋਧ ਜਤਾਇਆ ਜਾ ਰਿਹਾ।
47 ਤੋਂ ਬਾਅਦ ਜਦੋਂ ਭਾਰਤ ਦੀ ਵੰਡ ਹੋਈ ਆ, ਵੰਡ ਤੋਂ ਬਾਅਦ ਉਹ ਸਰਕਾਰਾਂ, ਉਹ ਨਿਕੰਮੀਆਂ ਸਰਕਾਰਾਂ ਕਵਾਂਗੇ, ਜਿਨ੍ਹਾਂ ਨੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ, ਇਨਸਾਫ ਬਿਲਕੁਲ ਨਹੀਂ ਕੀਤਾ। ਇਹ ਉਦੋਂ ਦੇ ਜਿਹੜੇ ਕੀਤੇ ਹੋਏ ਕੰਮ ਅੱਜ ਨਾਸੂਰ ਬਣ ਕੇ ਫੁੱਟਦੇ ਪਏ ਆ। ਬੀਜੇਪੀ ਸਰਕਾਰ ਵੱਲੋਂ 370 ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਹੁਤ ਜਦੋਜਹਿਦ ਤੋਂ ਬਾਅਦ ਖਤਮ ਕੀਤੀ ਵੀ ਗਈ। ਇੱਕ ਕੈਂਸਰ ਸੀ ਜੋ ਕਿ ਫੈਲਿਆ ਹੋਇਆ ਸੀ, ਉਹ ਕੈਂਸਰ ਨੂੰ ਖਤਮ ਕੀਤਾ ਗਿਆ, ਮਗਰ ਅਜੇ ਵੀ ਉਹਦੇ ਕੁਛ ਨਾ ਕੁਛ ਕਣ ਇੱਥੇ ਮੌਜੂਦ ਆ। ਇਹ ਅੱਗ ਕਸ਼ਮੀਰ ਤੋਂ ਫੈਲ ਕੇ ਕਿੱਥੋਂ ਤੱਕ ਪਹੁੰਚ ਸਕਦੀ ਆ? ਇਹ ਕਿੰਨਾ ਚਿਰ ਹੋਰ ਬਰਦਾਸ਼ਤ ਕਰਨਾ ਪਊਗਾ ਹਿੰਦੂ ਸਮਾਜ ਨੂੰ? ਅੱਜ ਇਸ ਚੀਜ਼ ਤੇ ਵਿਚਾਰ ਕਰਨ ਦੀ ਜ਼ਰੂਰਤ ਆ।
ਤੁਸੀਂ ਦੇਖਿਆ ਜਿਸ ਇੱਕ ਔਰਤ ਦਾ ਹਸਬੰਡ ਮਾਰ ਦਿੱਤਾ ਜਾਂਦਾ, ਘਰ ਵਾਲਾ ਮਾਰ ਦਿੱਤਾ ਜਾਂਦਾ ਅਤੇ ਉਸ ਨੂੰ ਜਿੰਦਾ ਛੱਡਿਆ ਜਾਂਦਾ। ਉਸ ਦਾ ਔਰਤ ਦਾ ਕਹਿਣਾ ਵੀ ਮੈਨੂੰ ਵੀ ਤੁਸੀਂ ਗੋਲੀ ਮਾਰ ਦਿਓ ਜੇਕਰ ਮੇਰਾ ਪਤੀ ਮਾਰ ਦਿੱਤਾ ਗਿਆ, ਅਤੇ ਉਹਨਾਂ ਕਿਹਾ ਵੀ ਤੈਨੂੰ ਨਹੀਂ ਮਾਰਨਾ, ਤੂੰ ਜਾ ਕੇ ਮੋਦੀ ਨੂੰ ਦੱਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਅਸੀਂ ਫਲਾਣੇ ਫਲਾਣੇ ਆ। ਕਿ ਲੱਗਦਾ ਨਹੀਂ ਕਿਤੇ ਦੇਸ਼ ਨੂੰ ਚੈਲੰਜ ਕੀਤਾ ਗਿਆ, ਦੇਸ਼ ਦੀ ਸਰਕਾਰ ਨੂੰ?
ਉਹਨਾਂ ਨੇ ਹਿੰਦੁਸਤਾਨ ਨੂੰ ਇਹ ਡਰਾਉਣ ਦੀ ਕੋਸ਼ਿਸ਼ ਕੀਤੀ ਆ ਕਿ ਹਿੰਦੂ ਸਮਾਜ ਨੂੰ ਇਹ ਮੈਸੇਜ ਮਿਲੇ ਕਿ ਇੱਥੋਂ ਦੇ ਟੂਰਿਸਟ ਬਿਲਕੁਲ ਬੰਦ ਹੋ ਜਾਣ, ਜਿਹੜੇ ਸਾਡੇ ਧਰਮ ਸਥਾਨ ਆ ਉੱਥੇ ਅਸੀਂ ਬਿਲਕੁਲ ਜਾਣਾ ਬੰਦ ਹੋ ਜਾਈਏ। ਇਹ ਬਿਲਕੁਲ ਬਰਦਾਸ਼ਤ ਨਹੀਂ ਔਰ ਨਾ ਇਹ ਹੋ ਸਕਦਾ। ਕਈ ਸੌ ਸਾਲਾਂ ਤੋਂ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਵੀ ਹੈ। ਹਿੰਦੂ ਕਦੀ ਆਪਣੇ ਧਰਮ ਸਥਾਨਾਂ ਤੋਂ ਦੂਰ ਨਹੀਂ ਹੋਇਆ ਔਰ ਨਾ ਹੋ ਸਕਦਾ ਹੈ। ਸਾਨੂੰ ਮਾਰ ਦੋਗੇ, ਸਾਡੇ ਵੀ ਅੱਗੇ ਪੀੜ੍ਹੀਆਂ ਹੈਗੀਆਂ ਆ, ਅਸੀਂ ਪਹੁੰਚਾਂਗੇ।
ਵੀ ਜਿਸ ਬੰਦੇ ਨੇ ਸਾਡੀ ਉਹ ਹਿੰਦੂ ਭੈਣ ਨੂੰ ਉਹ ਸੁਨੇਹਾ ਭੇਜਿਆ ਸੀ ਵੀ ਜਾ ਕੇ ਮੋਦੀ ਜੀ ਨੂੰ ਦੱਸ ਦੀਂ, ਮੈਂ ਤੁਹਾਡੇ ਚੈਨਲ ਨਾਲ ਦੱਸ ਦਿੰਦਾ, ਸ਼ਾਇਦ ਉੱਥੇ ਤੱਕ ਆਵਾਜ਼ ਪਹੁੰਚ ਜੇ। ਉਹਦੇ ਹਿੰਦੂ ਭਰਾਵਾਂ ਤੱਕ ਤੇ ਸੁਨੇਹਾ ਪਹੁੰਚ ਗਿਆ ਤੇ ਨਾਲ ਮੋਦੀ ਸਾਹਿਬ ਤੱਕ ਵੀ ਪਹੁੰਚ ਗਿਆ, ਤੇ ਉਹਨਾਂ ਨੇ ਆਪਣਾ ਇੱਕ ਦੂਤ ਰਾਤੋਂ ਰਾਤ ਅਮਿਤ ਸ਼ਾਹ ਨੂੰ ਭੇਜਤਾ। ਤੇ ਤੂੰ ਵੀ ਆਪਣੇ ਆਕਾ ਨੂੰ ਕਹਿ ਦੀਂ ਵੀ ਤੂੰ ਨੂੰ ਉਹੋ ਜਿਹੀ ਹੁਣ ਬਿੱਲ 'ਚ ਵਾੜੇ ਤੇ ਜਿੱਥੇ ਤੇਰਾ ਆਕਾ ਵੀ ਵਾੜਨਾ ਹੈ। ਜੇ ਕੋਈ ਹਿੰਦੂ ਸਮਾਜ ਨੂੰ ਜਦੋਂ ਜਦੋਂ ਟਾਰਗੇਟ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਜਵਾਬ ਦਿੱਤਾ ਹੈ ਤੇ ਜਵਾਬ ਦੇਵਾਂਗੇ। ਇਹ ਉਹ ਗੁਆਂਢੀ ਨੇ ਜਿਨ੍ਹਾਂ ਨੂੰ ਰਾਤ ਤੁਸੀਂ ਢਿੱਡ ਭਰ ਕੇ ਰੋਟੀ ਖਵਾਉਂਦੇ ਹੋ ਤੇ ਸਵੇਰੇ ਉੱਠਦਿਆਂ ਹੀ ਜਦੋਂ ਇਹ ਵੱਡੇ ਜਾਂ ਜਵਾਨ ਹੁੰਦੇ, ਤੁਹਾਡੇ ਤੇ ਛੁਰਾ ਮਾਰਦੇ ਪਿੱਠ ਤੇ, ਤੇ ਤੁਹਾਨੂੰ ਖਤਮ ਕਰ ਦਿੰਦੇ। ਇਹ ਉਹ ਗੁਆਂਢੀ ਜਿਹੜਾ ਪਾਕਿਸਤਾਨ ਆ, ਇਹ ਉਹ ਗੁਆਂਢੀ ਆ। ਪਰ ਇਸ ਗੁਆਂਢੀ ਨੂੰ ਅਸੀਂ ਮੇਰੇ ਹਿਸਾਬ ਨਾਲ ਤਿੰਨ ਚਾਰ ਵਾਰੀ ਧਰਤੀ ਉੱਤੇ ਸੁੱਟ ਚੁੱਕੇ ਆ। ਪਰ ਮੈਂ ਇੱਕ ਵਾਰੀ ਫੇਰ ਕਹਾਂਗਾ ਵੀ ਹੁਣ ਵਾਰੀ ਆ ਇਹਨਾਂ ਨੂੰ ਫੁੱਲ ਫਲੈਜ ਜਵਾਬ ਦੇਣ ਦੀ। ਸਰਜੀਕਲ ਸਟ੍ਰਾਈਕ ਬੈਟਰ ਸੀ, ਪਰ ਇਸ ਤੋਂ ਬੈਟਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 ਨਾਲ।
ਜਿਹੜੇ ਕਿ ਇੱਕ ਵੱਡਾ ਹਮਲਾ ਹੁੰਦਾ ਅੱਤਵਾਦੀਆਂ ਵੱਲੋਂ ਜਿਹੜਾ ਕੀਤਾ ਜਾਂਦਾ ਵਾ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅਤੇ ਸ਼ਰੇਆਮ ਜਿਹੜਾ ਕਿ ਨਿਹੱਥਿਆਂ ਤੇ ਗੋਲੀਆਂ ਚਲਾਈ ਜਾਂਦੀਆਂ ਨੇ, ਉਸ ਨੂੰ ਲੈ ਕੇ ਹਰ ਥਾਂ ਤੇ ਜਿਹੜੀ ਨਿਖੇਧੀ ਕੀਤੀ ਜਾ ਰਹੀ ਆ। ਅੱਜ ਪੂਰੇ ਭਾਰਤ ਵਿੱਚ ਇਸ ਚੀਜ਼ ਦਾ ਰੋਸ਼ ਹੈ, ਵਿਦੇਸ਼ਾਂ ਵਿੱਚ ਇਸ ਨੂੰ ਲੈ ਕੇ ਜਿਹੜਾ ਵਿਰੋਧ ਜਤਾਇਆ ਜਾ ਰਿਹਾ। ਅੱਜ ਹਿੰਦੂ ਸੰਗਠਨ ਦੇ ਜਿਹੜੇ ਨੇਤਾ ਸਾਡੇ ਨਾਲ ਆ, ਗੱਲਬਾਤ ਕਰਾਂਗੇ, ਜਿਹੜੇ ਕਿ ਅਕਸਰ ਹਮੇਸ਼ਾ ਇਹ ਹਿੱਤ ਦੀ ਗੱਲ ਕਰਦੇ ਨੇ, ਹਮੇਸ਼ਾ ਲੋਕਾਂ ਦੇ ਵਿੱਚ ਖੜ੍ਹਦੇ ਨੇ। ਅੱਜ ਕਿਸ ਤਰ੍ਹਾਂ ਦੇਖਦੇ ਹੋ ਅੱਜ ਹਮਲਾ ਹੋਣਾ, ਸ਼ਰੇਆਮ ਨਿਹੱਥਿਆਂ ਤੇ ਗੋਲੀਆਂ ਚਲਾਉਣੀਆਂ ਅਤੇ ਉਹਨਾਂ ਦਾ ਮਜ਼ਹਬ ਜਿਹੜਾ ਪੁੱਛਿਆ ਜਾਣਾ?
ਭਾਜੀ, ਨਿਸ਼ਬਦ ਆ, ਕੋਈ ਸ਼ਬਦ ਨਹੀਂ ਹੈ। ਅਸਲ ਦੇ ਵਿੱਚ ਸਭ ਤੋਂ ਪਹਿਲਾਂ ਤੇ ਇਹ ਉਹਨਾਂ ਸਰਕਾਰਾਂ ਦੀ ਫੇਲੀਅਰ ਹੈ ਜੋ ਅੱਜ ਤੋਂ ਕੁਝ ਸਾਲ ਪਹਿਲਾਂ 47 ਤੋਂ ਬਾਅਦ ਜਦੋਂ ਭਾਰਤ ਦੀ ਵੰਡ ਹੋਈ ਆ, ਵੰਡ ਤੋਂ ਬਾਅਦ ਉਹ ਸਰਕਾਰਾਂ, ਉਹ ਨਿਕੰਮੀਆਂ ਸਰਕਾਰਾਂ ਕਵਾਂਗੇ, ਜਿਨ੍ਹਾਂ ਨੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ, ਇਨਸਾਫ ਬਿਲਕੁਲ ਨਹੀਂ ਕੀਤਾ। ਇਹ ਉਦੋਂ ਦੇ ਜਿਹੜੇ ਕੀਤੇ ਹੋਏ ਕੰਮ ਅੱਜ ਨਾਸੂਰ ਬਣ ਕੇ ਫੁੱਟਦੇ ਪਏ ਆ। ਬੀਜੇਪੀ ਸਰਕਾਰ ਵੱਲੋਂ 370 ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਹੁਤ ਜੱਦੋ-ਜਹਿਦ ਤੋਂ ਬਾਅਦ ਖਤਮ ਕੀਤੀ ਵੀ ਗਈ। ਇੱਕ ਕੈਂਸਰ ਸੀ ਜੋ ਕਿ ਫੈਲਿਆ ਹੋਇਆ ਸੀ, ਉਹ ਕੈਂਸਰ ਨੂੰ ਖਤਮ ਕੀਤਾ ਗਿਆ, ਮਗਰ ਅਜੇ ਵੀ ਉਹਦੇ ਕੁਛ ਨਾ ਕੁਛ ਕਣ ਇੱਥੇ ਮੌਜੂਦ ਆ। ਅਜੇ ਵੀ ਉਹ ਬਿਮਾਰੀ ਕਿਤੇ ਨਾ ਕਿਤੇ ਤੜਫਦੀ ਪਈ ਆ ਕਿ ਕਿਤੇ ਨਾ ਕਿਤੇ ਕੁਛ ਵੀ ਇਸ ਤਰ੍ਹਾਂ ਦਾ ਕੰਮ ਹੋ ਜੇ ਕਿ ਪੂਰੇ ਦੇਸ਼ ਨੂੰ ਇੱਕ ਵਾਰੀ ਫੇਰ ਹਾਹਾਕਾਰ ਮਚ ਜਾਵੇ। ਇਹਦਾ ਜਿਹੜਾ ਸਿੱਟਾ ਆ, ਉਹ ਹਿੰਦੂ ਸਮਾਜ ਨੂੰ ਭੁਗਤਣਾ ਪੈਂਦਾ ਪਿਆ ਆ। ਔਰ ਜੋ ਕੱਲ੍ਹ ਹਾਲਾਤ ਹੋਏ ਆ, ਇਹ ਇੱਕ ਵਾਰੀ ਤੇ ਸੋਚਣ 'ਚ ਮਜਬੂਰ ਕਰਦੇ ਆ ਕਿ ਅੱਜ ਇਹ ਅੱਗ ਕਸ਼ਮੀਰ ਤੋਂ ਫੈਲ ਕੇ ਕਿੱਥੋਂ ਤੱਕ ਪਹੁੰਚ ਸਕਦੀ ਆ, ਇਹ ਕਿੰਨਾ ਚਿਰ ਹੋਰ ਬਰਦਾਸ਼ਤ ਕਰਨਾ ਪਊਗਾ ਹਿੰਦੂ ਸਮਾਜ ਨੂੰ। ਅੱਜ ਇਸ ਚੀਜ਼ ਤੇ ਵਿਚਾਰ ਕਰਨ ਦੀ ਜ਼ਰੂਰਤ ਆ। ਔਰ ਜਿਹੜੇ ਲੋਕਾਂ ਦੇ ਨਾਲ ਕੱਲ੍ਹ ਉੱਥੇ ਇੰਨਾ ਦੁਰਘਟਨਾ ਹੋਈ ਆ, ਜੋ ਉੱਥੇ ਕਤਲੇਆਮ ਹੋਇਆ ਆ, ਸੋਚ ਸਮਝ ਕੇ ਕੀਤਾ ਗਿਆ, ਇੱਕ ਮਜ਼ਹਬ ਦੇ ਨਾਮ ਤੇ, ਧਰਮ ਦੇ ਨਾਮ ਤੇ ਇਹ ਕੰਮ ਕੀਤਾ ਗਿਆ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਅੱਜ ਨਕੇਲ ਪਾ ਦੇ, ਅੱਜ ਜੋ ਵੀ ਹੋ ਸਕਦਾ ਹੈ, ਕਿਸ ਤਰ੍ਹਾਂ ਵੀ ਹੋ ਸਕਦਾ ਹੈ, ਇਹ ਅੱਜ ਇਹੋ ਜਿਹੇ ਲੋਕਾਂ ਨੂੰ ਖਤਮ ਕਰਨਾ ਜ਼ਰੂਰੀ ਹੋ ਚੁੱਕਿਆ ਆ।
ਪਰ ਕੀ ਲੱਗਦਾ ਨਹੀਂ ਸਰਕਾਰਾਂ ਨੂੰ ਚੈਲੰਜ ਕੀਤਾ ਗਿਆ ਵਾ? ਤੁਸੀਂ ਦੇਖਿਆ ਜਿਸ ਇੱਕ ਔਰਤ ਦਾ ਹਸਬੰਡ ਮਾਰ ਦਿੱਤਾ ਜਾਂਦਾ, ਘਰ ਵਾਲਾ ਮਾਰ ਦਿੱਤਾ ਜਾਂਦਾ ਅਤੇ ਉਸ ਨੂੰ ਜਿੰਦਾ ਛੱਡਿਆ ਜਾਂਦਾ। ਉਸ ਦਾ ਔਰਤ ਦਾ ਕਹਿਣਾ ਵੀ ਮੈਨੂੰ ਵੀ ਤੁਸੀਂ ਗੋਲੀ ਮਾਰ ਦਿਓ ਜੇਕਰ ਮੇਰਾ ਪਤੀ ਮਾਰ ਦਿੱਤਾ ਗਿਆ, ਅਤੇ ਉਹਨਾਂ ਕਿਹਾ ਵੀ ਤੈਨੂੰ ਨਹੀਂ ਮਾਰਨਾ, ਤੂੰ ਜਾ ਕੇ ਮੋਦੀ ਨੂੰ ਦੱਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਅਸੀਂ ਫਲਾਣੇ ਫਲਾਣੇ ਆ। ਕੀ ਲੱਗਦਾ ਨਹੀਂ ਕਿਤੇ ਦੇਸ਼ ਨੂੰ ਚੈਲੰਜ ਕੀਤਾ ਗਿਆ, ਦੇਸ਼ ਦੀ ਸਰਕਾਰ ਨੂੰ?
ਪਿੱਛੇ ਸਮੇਂ 'ਚ ਜੋ ਮੋਦੀ ਜੀ ਵੱਲੋਂ ਕਿਹਾ ਗਿਆ, ਜੋ ਬੀਜੇਪੀ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ J&K ਦੇ ਵਿੱਚ ਵੱਧ ਤੋਂ ਵੱਧ ਟੂਰਿਸਟ ਭੇਜਾਂਗੇ, ਵੱਧ ਤੋਂ ਵੱਧ ਟੂਰਿਜ਼ਮ ਦਾ ਹੱਬ ਬਣਾਵਾਂਗੇ ਕਿ ਉੱਥੇ ਦੇ ਲੋਕਾਂ ਨੂੰ ਰੋਟੀ ਮਿਲੇਗੀ। ਇਹ ਲੋਕ ਉਹ ਆ ਕਿ ਜਿਹੜੇ ਕਹਿੰਦੇ ਆ ਕਿ ਨਾ ਅਸੀਂ ਇੱਥੇ ਕਿਸੇ ਨੂੰ ਖਾਣ ਦੇਵਾਂਗੇ, ਨਾ ਰੋਟੀ ਦਾ ਪ੍ਰਬੰਧ ਹੋਣ ਦੇਵਾਂਗੇ, ਕਿਉਂਕਿ ਜਦੋਂ ਉੱਥੋਂ ਦੇ ਲੋਕ ਸਕਸ਼ਮ ਹੋ ਗਏ ਕਮਾਉਣ ਵਿੱਚ, ਪੜ੍ਹਾਈ ਲਿਖਾਈ 'ਚ ਸਕਸ਼ਮ ਹੋ ਗਏ, ਫਿਰ ਤੇ ਉਹਨਾਂ ਦੀ ਜਿਹੜੀ ਪਾਕਿਸਤਾਨ ਦੀ ਜੋ ਚਾਲਾਂ ਚੱਲ ਰਹੀਆਂ ਆ, ਟੈਰਰਿਜ਼ਮ ਦੇ ਨਾਮ ਤੇ ਜੋ ਕੰਮ ਹੋ ਰਹੇ ਆ, ਫਿਰ ਉਹ ਬੰਦ ਹੋ ਜਾਣਗੇ। ਤੋ ਉੱਥੋਂ ਦੇ ਲੋਕਾਂ ਦੇ ਵਿੱਚ ਅਵੇਅਰਨੈਸ ਨਾ ਫੈਲੇ। ਔਰ ਦੂਜਾ, ਉਹਨਾਂ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰੇ ਆ। ਇੱਕ ਉੱਥੋਂ ਦੇ ਲੋਕਾਂ ਦੇ ਵਿੱਚ ਇਹ ਚੀਜ਼ ਕਰਤੀ ਆ ਕਿ ਅਗਰ ਇਹ ਰੋਟੀ ਖਾਣੀ ਸ਼ੁਰੂ ਕਰਤੀ, ਅਗਰ ਇਹਨਾਂ ਨੂੰ ਕੋਈ ਪੈਸਾ ਆ ਗਿਆ, ਅਗਰ ਇਹਨਾਂ ਕੋਲ ਤਾਲੀਮ ਮਿਲ ਗਈ, ਤੇ ਇਹ ਲੋਕ ਹੋ ਜਾਣਗੇ ਹੁਸ਼ਿਆਰ, ਸਾਡੀ ਗੱਲ ਕਿਸੇ ਨੇ ਨਹੀਂ ਮੰਨਣੀ। ਦੂਸਰਾ, ਉਹਨਾਂ ਨੇ ਹਿੰਦੁਸਤਾਨ ਨੂੰ ਇਹ ਡਰਾਉਣ ਦੀ ਕੋਸ਼ਿਸ਼ ਕੀਤੀ ਆ ਕਿ ਹਿੰਦੂ ਸਮਾਜ ਨੂੰ ਇਹ ਮੈਸੇਜ ਮਿਲੇ ਕਿ ਇੱਥੋਂ ਦੇ ਟੂਰਿਸਟ ਬਿਲਕੁਲ ਬੰਦ ਹੋ ਜਾਣ। ਜਿਹੜੇ ਸਾਡੇ ਧਰਮ ਸਥਾਨ ਆ, ਉੱਥੇ ਅਸੀਂ ਬਿਲਕੁਲ ਜਾਣਾ ਬੰਦ ਹੋ ਜਾਈਏ, ਇਹ ਬਿਲਕੁਲ ਬਰਦਾਸ਼ਤ ਨਹੀਂ ਔਰ ਨਾ ਇਹ ਹੋ ਸਕਦਾ। ਕਈ ਸੌ ਸਾਲਾਂ ਤੋਂ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਵੀ ਆ। ਹਿੰਦੂ ਕਦੀ ਆਪਣੇ ਧਰਮ ਸਥਾਨਾਂ ਤੋਂ ਦੂਰ ਨਹੀਂ ਹੋਇਆ ਔਰ ਨਾ ਹੋ ਸਕਦਾ ਹੈ। ਸਾਨੂੰ ਮਾਰ ਦੋਗੇ, ਸਾਡੇ ਵੀ ਅੱਗੇ ਪੀੜ੍ਹੀਆਂ ਹੈਗੀਆਂ ਆ, ਅਸੀਂ ਪਹੁੰਚਾਂਗੇ ਔਰ ਇਹ ਵਾਕਈ ਹੀ ਪਹੁੰਚਾਂਗੇ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਜਿੱਦਾਂ ਪ੍ਰਧਾਨ ਜੀ ਨੇ ਇੱਕ ਗੱਲ ਕੀਤੀ ਸੀ ਕਿ ਅਸੀਂ ਜਲਦੀ ਆਪਣੀ ਪੂਰੀ ਟੀਮ ਦੇ ਨਾਲ ਉੱਥੇ ਪਹੁੰਚ ਰਹੇ ਹਾਂ ਔਰ ਸਾਡੇ ਵਰਗੇ ਹਜ਼ਾਰਾਂ ਹੀ ਲੋਕ ਕੁਰਬਾਨੀ ਦੇਣ ਨੂੰ ਤਿਆਰ ਆ। ਇਹ ਜਿੱਥੇ ਮਰਜ਼ੀ ਚੱਲ ਜਾਣ, ਕਿੰਨੇ ਮਾਰ ਸਕਦੇ ਜੇ? ਅਸੀਂ ਬੈਠੇ ਹਾਂ ਕੁਰਬਾਨੀ ਦੇਣ ਵਾਸਤੇ, ਅਸੀਂ ਜਾਵਾਂਗੇ। ਅਸੀਂ ਮੋਦੀ ਜੀ ਨੂੰ ਇਹ ਕਹਿੰਦੇ ਆ ਕਿ ਜਿੱਥੇ ਡਿਊਟੀ ਲਾਉਣੀ ਲਾਓ। ਬੜੇ ਹਿੰਦੂ ਸ਼ੇਰ ਬੈਠੇ ਆ ਜਿਹੜੇ ਅੱਜ ਹਿੰਦੂ ਸਮਾਜ ਦੇ ਨਾਲ ਖੜੇ ਆ ਔਰ ਇਹ ਜੋ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਦਾ ਫੇਲ ਆ। ਜਿਹੜੇ ਲੋਕਾਂ ਦੀ ਉੱਥੇ ਡੈਥ ਹੋਈ ਆ, ਜੋ ਲੋਕ ਉੱਥੇ ਮਾਰੇ ਗਏ, ਉਹਨਾਂ ਦੇ ਵਾਸਤੇ ਅਸੀਂ ਭਾਵਭਿੰਨੀ ਸ਼ਰਧਾਂਜਲੀ ਉਹਨਾਂ ਨੂੰ ਸਮਰਪਿਤ ਕਰਦੇ ਆ, ਉਹਨਾਂ ਦੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਦੇ ਆ। ਮਗਰ ਇਹ ਵੀ ਪਰਿਵਾਰ ਤੁਹਾਡੇ ਹੀ ਆ, ਇਹ ਹਿੰਦੂ ਸਮਾਜ ਦੇ ਨਾਮ ਤੇ ਇਹ ਚੀਜ਼ ਹੋਈ ਆ। ਹਿੰਦੂ ਕਦੀ ਪਿੱਛੇ ਨਹੀਂ ਹਟੇਗਾ। ਪੁਰਜ਼ੋਰ ਵਿਰੋਧ ਕਰਾਂਗੇ ਉਹਨਾਂ ਲੋਕਾਂ ਦਾ। ਔਰ ਮੋਦੀ ਜੀ ਔਰ ਭਾਰਤ ਸਰਕਾਰ, ਅਸੀਂ ਸਾਰੇ ਇਹ ਅੱਜ ਤੁਹਾਡੇ ਤੋਂ ਇਹ ਮੰਗ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਪਰ ਜਿਹੜਾ ਤੁਹਾਡਾ ਐਕਸ਼ਨ ਹੋਣਾ ਚਾਹੀਦਾ ਆ, ਹੁਣ ਤੱਕ ਨਾ ਕਿਸੇ ਨੇ ਵੇਖਿਆ ਹੋਵੇ, ਇਸ ਤਰ੍ਹਾਂ ਦਾ ਐਕਸ਼ਨ ਕਰੋ ਕਿ ਪੂਰੀ ਦੁਨੀਆ ਉਸ ਐਕਸ਼ਨ ਨੂੰ ਵੇਖੇ ਔਰ ਇਹ ਲੋਕ ਪਹਿਚਾਣ ਜਾਣ ਕਿ ਹੁਣ ਉਹ ਭਾਰਤ ਉਹ ਵਾਲੀ ਸ਼ਕਤੀ ਹੈ ਜੋ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ।
ਪਰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਬਹਾਦਰੀ ਦਾ ਕੰਮ ਕੀਤਾ, ਨਿਹੱਥਿਆਂ ਤੇ ਗੋਲੀਆਂ ਚਲਾਉਣੀਆਂ, ਜਨਾਨੀਆਂ, ਬੰਦਿਆਂ ਤੇ ਬੱਚਿਆਂ ਤੱਕ ਨੂੰ ਜਿਹੜਾ ਕਰਨਾ, ਕੀ ਲੱਗਦਾ ਨਹੀਂ ਸੀ ਉਹਨਾਂ ਨੇ ਜਿਹੜਾ ਟਾਰਗੇਟ ਕੀਤਾ ਗਿਆ ਸੀ ਉਹਨੂੰ ਲੈ ਕੇ, ਅਤੇ ਉਹਨਾਂ ਬੱਚਿਆਂ ਦਾ, ਉਸ ਪਰਿਵਾਰਾਂ ਦਾ ਕੀ ਕਸੂਰ ਸੀ, ਜਿਹੜਾ ਕਿ ਪਰਿਵਾਰ ਆਪਣੇ ਇੱਥੇ ਰੋਜੀ ਰੋਟੀ ਕਮਾ ਕੇ ਕੋਈ ਉੱਥੇ ਰਿਲੈਕਸ ਕਰਨ ਵਾਸਤੇ ਆਪਣੇ ਪਰਿਵਾਰ ਨਾਲ ਘੁੰਮਣ ਫਿਰਨ ਵਾਸਤੇ ਗਏ ਸੀ, ਉਹਨਾਂ ਦਾ ਕਸੂਰ ਕੀ ਸੀ ਨਿਹੱਥਿਆਂ ਦਾ?
ਭਾਈ, ਨਿਰਦੋਸ਼ ਲੋਕ ਦੇਖੋ, ਜਿਹੜੇ ਇਹੋ ਜਿਹੇ ਹੁੰਦੇ ਨਾ ਬੁੱਝਦਿਲ ਲੋਕ, ਇਹ ਨਿਰਦੋਸ਼ਾਂ ਤੇ ਹੀ ਆਪਣਾ ਜ਼ੋਰ ਚਲਾ ਸਕਦੇ ਆ। ਇਹ ਉੱਥੋਂ ਦੇ ਆਰਮੀ ਅਫਸਰ, ਅੱਜ ਦੀ ਡੇਟ 'ਚ ਸਾਡੇ ਅਫਸਰ ਇੰਨੇ ਕੁ ਜ਼ਿਆਦਾ ਉੱਥੇ ਮੋਟੀਵੇਟ ਕਰਦੇ ਉੱਥੋਂ ਦੇ ਗਏ ਹੋਏ ਲੋਕਾਂ ਨੂੰ। ਅਸੀਂ ਖੁਦ ਕਈ ਸਾਲ ਹੋ ਗਏ ਸਾਨੂੰ ਅਮਰਨਾਥ ਯਾਤਰਾ ਜਾਂਦੇ ਹੋਏ, ਅੱਜ ਵੀ ਜੋ ਉੱਥੇ ਸਾਡੇ ਦੇਸ਼ ਦੇ ਸਿਪਾਹੀ ਖਲੋਤਾ ਆ, ਉਹਨਾਂ ਦੇ ਨਾਲ ਸਿੱਧੇ ਟੱਕਰ ਲੈਣ ਦੀ ਕਿਸੇ ਦੀ ਹਿੰਮਤ ਨਹੀਂ ਹੈਗੀ। ਇਹ ਉਹਨਾਂ ਨਿਰਦੋਸ਼ਾਂ ਲੋਕਾਂ ਦੇ ਉੱਪਰ ਹੀ ਆਪਣਾ ਜ਼ੁਲਮ ਕਰ ਸਕਦੇ ਆ। ਔਰ ਇਹ ਲੋਕ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨਿਰਦੋਸ਼ ਹੱਤਿਆ ਕਰਕੇ ਇਹ ਮੈਸੇਜ ਪਹੁੰਚਾਇਆ ਜਾਵੇ, ਸਰਕਾਰ ਡਰ ਜੇ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਆ ਔਰ ਬਿਲਕੁਲ ਇਹ ਕੰਮ ਹੋ ਨਹੀਂ ਸਕਦਾ ਜੋ ਹੋਇਆ ਆ। ਇਹਦੇ ਉੱਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜਲਦੀ ਜਲਦੀ ਐਕਸ਼ਨ ਲਿੱਤਾ ਜਾਵੇ।
ਪਰ ਕੀ ਲੱਗਦਾ ਨਹੀਂ ਪ੍ਰਧਾਨ ਜੀ, ਸਰਜੀਕਲ ਸਟ੍ਰਾਈਕ ਜਿਵੇਂ ਕੀਤੀ ਸੀ ਪ੍ਰਧਾਨ ਮੰਤਰੀ ਨੇ, ਰਾਤੋਂ ਰਾਤ ਜਾ ਕੇ ਅਗਲੇ ਦੇ ਘਰ ਜਾ ਕੇ ਹਮਲਾ ਕੀਤਾ ਸੀ, ਸੁੱਤਿਆ ਪਿਆ ਅਗਲੇ ਨੂੰ ਪਤਾ ਤੱਕ ਨਹੀਂ ਲੱਗਦਾ। ਕੀ ਲੱਗਦਾ ਇਸ ਤਰ੍ਹਾਂ ਦੇ ਫਿਰ ਜਿਹੜੀ ਕਰਨੀ ਚਾਹੀਦੀ ਆ?
ਉਸ ਤੋਂ ਪਹਿਲਾਂ ਮੈਂ ਗੱਲ ਕਹਿਣਾ ਚਾਹੂੰਗਾ ਵੀ ਜਿਸ ਬੰਦੇ ਨੇ ਸਾਡੀ ਉਹ ਹਿੰਦੂ ਭੈਣ ਨੂੰ ਉਹ ਸੁਨੇਹਾ ਭੇਜਿਆ ਸੀ ਵੀ ਜਾ ਕੇ ਮੋਦੀ ਜੀ ਨੂੰ ਦੱਸ ਦੀਂ, ਮੈਂ ਤੁਹਾਡੇ ਚੈਨਲ ਨਾਲ ਦੱਸ ਦਿੰਦਾ, ਸ਼ਾਇਦ ਉੱਥੇ ਤੱਕ ਆਵਾਜ਼ ਪਹੁੰਚ ਜੇ, ਉਹਦੇ ਹਿੰਦੂ ਭਰਾਵਾਂ ਤੱਕ ਤੇ ਸੁਨੇਹਾ ਪਹੁੰਚ ਗਿਆ ਤੇ ਨਾਲ ਮੋਦੀ ਸਾਹਿਬ ਤੱਕ ਵੀ ਪਹੁੰਚ ਗਿਆ ਤੇ ਉਹਨਾਂ ਨੇ ਆਪਣਾ ਇੱਕ ਦੂਤ ਰਾਤੋਂ ਰਾਤ ਅਮਿਤ ਸ਼ਾਹ ਨੂੰ ਭੇਜਤਾ, ਤੇ ਤੂੰ ਵੀ ਆਪਣੇ ਆਕਾ ਨੂੰ ਕਹਿ ਦੀਂ ਵੀ ਤੈਨੂੰ ਉਹੋ ਜਿਹੀ ਹੁਣ ਬਿੱਲ 'ਚ ਵਾੜੇ ਤੇ ਜਿੱਥੇ ਤੇਰਾ ਆਕਾ ਵੀ ਵਾੜਨਾ ਹੈ। ਤੇ ਪੰਜਾਬੀ 'ਚ ਜੇ ਕੋਈ ਹਿੰਦੂ ਸਮਾਜ ਨੂੰ ਜਦੋਂ ਜਦੋਂ ਟਾਰਗੇਟ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਜਵਾਬ ਦਿੱਤਾ ਹੈ ਤੇ ਜਵਾਬ ਦੇਵਾਂਗੇ। ਸਾਡੇ ਪ੍ਰਧਾਨ ਮੰਤਰੀ ਜੀ ਸਕਸ਼ਮ ਨੇ ਤੇ ਅਸੀਂ ਉਹਨਾਂ ਦੇ ਪਿੱਛੇ ਖੜ੍ਹੇ ਆ। ਜਿੱਥੇ ਜਿੱਥੇ ਹਿੰਦੂ ਸਮਾਜ ਦੇ ਉਸ ਬੰਦਿਆਂ ਦਾ ਲਹੂ ਰੁੜਿਆ, ਤੇ ਮੈਂ ਕਹਿੰਦਾ ਤੁਸੀਂ 2-4 ਘੰਟੇ ਖਲੋ ਜਾਓ, ਤੁਹਾਨੂੰ ਸਾਰੀਆਂ ਨਿਊਜ਼ ਆ ਜਾਣਗੀਆਂ। ਇਹ ਦੇਖਿਓ ਕਿੱਥੇ ਠੋਕਦੇ ਅਸੀਂ ਇਹਨਾਂ ਨੂੰ।
ਕੀ ਲੱਗਦਾ ਨਹੀਂ ਗਵਾਂਢੀ ਮੁਲਕ ਹੈ ਸਾਡੇ ਬਿਲਕੁਲ ਨਾਲ ਹੀ ਆ, ਇੱਥੋਂ 25-30 ਕਿਲੋਮੀਟਰ ਦੂਰ ਆ, ਕੀ ਲੱਗਦਾ ਨਹੀਂ ਹਮੇਸ਼ਾ ਪਿੱਠ 'ਚ ਛੁਰਾ ਮਾਰਦਾ ਪਾਕਿਸਤਾਨ ਜਦੋਂ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਕਿਤੇ?
ਇਹ ਕਪੱਤੇ ਗਵਾਂਢੀ ਆ, ਇੱਕ ਹੁੰਦਾ ਗਵਾਂਢੀ, ਇੱਕ ਹੁੰਦਾ ਕਪੱਤੇ ਗਵਾਂਢੀ, ਇਹ ਹਰਾਮੀ ਗਵਾਂਢੀ, ਜਿਹੜੇ ਨਮਕ ਹਰਾਮ ਗਵਾਂਢੀ, ਜਿਨ੍ਹਾਂ ਨੂੰ ਅਸੀਂ ਅਸਲ 'ਚ ਨਮਕ ਦਿੰਦੇ ਰਹੇ, ਜਿਨ੍ਹਾਂ ਕੋਲ ਆਪਣਾ ਨਮਕ ਨਹੀਂ ਸੀ, ਅਸੀਂ ਉਹਨਾਂ ਨੂੰ ਨਮਕ ਦਿੰਦੇ ਰਹੇ, ਇਹਨਾਂ ਸਾਡਾ ਨਮਕ ਹਰਾਮ ਕੀਤਾ। ਇਹ ਉਹ ਗਵਾਂਢੀ ਨੇ, ਇਹ ਉਹ ਗਵਾਂਢੀ ਨੇ ਜਿਨ੍ਹਾਂ ਨੂੰ ਰਾਤ ਤੁਸੀਂ ਢਿੱਡ ਭਰ ਕੇ ਰੋਟੀ ਖਵਾਉਂਦੇ ਹੋ ਤੇ ਸਵੇਰੇ ਉੱਠਦਿਆਂ ਹੀ ਜਦੋਂ ਇਹ ਵੱਡੇ ਜਾਂ ਜਵਾਨ ਹੁੰਦੇ, ਤੁਹਾਡੇ ਤੇ ਛੁਰਾ ਮਾਰਦੇ ਪਿੱਠ ਤੇ, ਤੇ ਤੁਹਾਨੂੰ ਖਤਮ ਕਰ ਦਿੰਦੇ। ਇਹ ਉਹ ਗਵਾਂਢੀ ਜਿਹੜਾ ਪਾਕਿਸਤਾਨ ਆ, ਇਹ ਉਹ ਗਵਾਂਢੀ ਆ। ਪਰ ਇਸ ਗਵਾਂਢੀ ਨੂੰ ਅਸੀਂ ਮੇਰੇ ਹਿਸਾਬ ਨਾਲ ਤਿੰਨ ਚਾਰ ਵਾਰੀ ਧਰਤੀ ਉੱਤੇ ਸੁੱਟ ਚੁੱਕੇ ਆ। ਪਰ ਮੈਂ ਇੱਕ ਵਾਰੀ ਫੇਰ ਕਹਾਂਗਾ ਵੀ ਹੁਣ ਵਾਰੀ ਆ ਇਹਨਾਂ ਨੂੰ ਫੁੱਲ ਫਲੈਜ ਜਵਾਬ ਦੇਣ ਦੀ। ਸਰਜੀਕਲ ਸਟ੍ਰਾਈਕ ਬੈਟਰ ਹੀ, ਪਰ ਇਸ ਤੋਂ ਬੈਟਰ ਹੋਰ ਵੀ ਕਈ ਚੀਜ਼ਾਂ ਨੇ। ਇਹਨਾਂ ਨੂੰ ਇੰਨਾ ਕੁ ਤੋੜ ਦਿਓ ਇਹਨਾਂ ਦਾ ਲੱਕ ਵੀ ਦੁਬਾਰਾ ਕਸ਼ਮੀਰ ਦੀ ਗੱਲ ਛੱਡੋ, ਇਹ ਆਪਣੇ ਹੀ ਸ਼ਹਿਰਾਂ ਵੱਲ ਵੇਖ ਕੇ ਰੋਂਦੇ ਰਹਿਣ ਵੀ ਕਸ਼ਮੀਰ ਵੱਲ ਤੇ ਬੜੀ ਦੂਰ ਦੀ ਗੱਲ ਹੈ, ਭਾਰਤ ਵੱਲ ਬੜੀ ਦੂਰ ਦੀ ਗੱਲ ਹੈ। ਆਪਣੇ ਦੇਸ਼ ਨੂੰ ਵੇਖ ਕੇ, ਜਿਹੜਾ ਇਹ ਛੋਟਾ ਜਿਹਾ ਬਣਾਈ ਫਿਰਦੇ ਆ, ਉਹਨੂੰ ਵੇਖ ਕੇ ਰੋਂਦੇ ਰਹਿਣ ਵੀ ਉਹ ਤੋਂ ਬਾਹਰ ਇਹ ਕਦੀ ਆਉਣ ਨਾ। ਜਵਾਬ ਸਾਡੇ ਸਮਾਜ ਦਾ ਛੇਤੀ ਮਿਲੇਗਾ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਖਾਸ ਕਰਕੇ ਜੰਮੂ ਕਸ਼ਮੀਰ ਵਿੱਚ ਵੱਡੀ ਤਾਦਾਦ ਵਿੱਚ ਸੈਲਾਨੀ, ਪੰਜਾਬ ਦੀ ਗੱਲ ਕਰੀਏ, ਪੰਜਾਬ ਚੋਂ ਵਿਦੇਸ਼ਾਂ ਚੋਂ ਵੀ ਬੜੇ ਦੂਰ ਤੋਂ ਆਉਂਦੇ ਨੇ ਤੇ ਫਿਰ ਜਾ ਕੇ ਟੂਰਿਜ਼ਮ ਹੱਬ ਬਣਿਆ ਉੱਥੇ ਜਾ ਕੇ। ਕਹਿੰਦੇ ਪਹਿਲਗਾਮ ਜਿਹੜਾ ਸੀ ਇੱਕ ਜੰਨਤ ਸੀ, ਲੋਕ ਇਹ ਦੱਸਦੇ ਨੇ ਵੀ ਲੋਕ ਜੰਨਤ ਵੇਖਣ ਵਾਸਤੇ ਜਾਂਦੇ, ਛੋਟਾ ਸਵਿਟਜ਼ਰਲੈਂਡ ਕਿਹਾ ਜਾਂਦਾ ਗਾ। ਪਰ ਕੀ ਲੱਗਦਾ ਜਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਉੱਥੇ, ਖੂਨੀ ਖੇਡ ਖੇਡਿਆ ਗਿਆ, ਕੀ ਲੱਗਦਾ ਕੋਈ ਹੁਣ ਹਿੰਮਤ ਕਰੂਗਾ ਕੋਈ ਉੱਥੇ ਜਾਣ ਦੀ?
ਹਿੰਦੂਆਂ ਦੇ ਖੂਨ ਨਾਲ ਜਿਹੜੀ ਹੋਲੀ ਕੱਲ੍ਹ ਖੇਡੀ ਗਈ ਉੱਥੇ, ਬਿਲਕੁਲ ਕਲੀਅਰ ਗੱਲ ਆ ਵੀ ਅੱਜ ਵੇਖੋ ਸਾਡੀ ਕੌਮ ਸ਼ੇਰਾਂ ਦੀ ਕੌਮ ਆ। ਮੇਰੇ ਭਰਾ ਰਮਨ ਪੰਡਤ ਨੇ ਕਿਹਾ ਵੀ ਅਸੀਂ ਆਪਣੇ ਆਪ ਨੂੰ ਇੱਥੇ ਕੁਰਬਾਨ ਕਰਨ ਲਈ ਘਰੋਂ ਨਿਕਲੇ ਆ। ਪਰ ਦੂਸਰੀ ਗੱਲ ਇਹ, ਜਦੋਂ ਕਿਸੇ ਜਿਹੜਾ ਉਹ ਇਲਾਕਾ ਹੈ ਉਹ ਟੂਰਿਸਟ ਪਲੇਸ ਆ, ਉਹ ਰੋਟੀ ਉੱਥੋਂ ਖਾਂਦੇ ਆ। ਇਹ ਸਿਰਫ ਬਿਲਕੁਲ ਉਹਨਾਂ ਲੋਕਾਂ ਨੂੰ ਵੀ ਉਹ ਚੰਗਾ ਕਮਾ ਨਾ ਲੈਣ, ਚੰਗਾ ਪੜ੍ਹ ਨਾ ਲੈਣ, ਇਹ ਅੱਤਵਾਦ, ਇਹ ਉਹ ਲੋਕ ਨੇ ਜਦੋਂ ਬੀਜੇਪੀ ਐਂਟਰ ਕਰਨੀ ਸੀ, 370 ਟੁੱਟਣੀ ਸੀ, ਉਸ ਤੋਂ ਪਹਿਲਾਂ ਇਹ ਵੱਟੇ ਮਾਰਦੇ ਹੁੰਦੇ ਸੀ। ਕੁਛ ਪੈਸੇ ਦੇ ਕੇ ਇਹਨਾਂ ਨੂੰ ਖਰੀਦਿਆ ਜਾਂਦਾ ਸੀ ਵੀ ਆਰਮੀ ਦੇ ਵੱਟੇ ਸੁੱਟੇ, ਤੇ ਅੱਜ ਇਹਨਾਂ ਦਾ ਆਰਮੀ ਨਾਲ ਇੰਨਾ ਕੁ ਪਿਆਰ ਹੈ, ਇੱਕ ਦੂਜੇ ਦਾ ਸਤਿਕਾਰ ਕਰਦੇ। ਪਰ ਇਹ ਚੀਜ਼ਾਂ ਪਾਕਿਸਤਾਨ ਕੋਲ ਬਰਦਾਸ਼ਤ ਨਹੀਂ ਹੋ ਰਹੀਆਂ। ਇਹ ਚੀਜ਼ਾਂ ਪਾਕਿਸਤਾਨ ਕੋਲ ਇਸ ਲਈ ਬਰਦਾਸ਼ਤ ਨਹੀਂ ਕਿਉਂਕਿ ਉਹ ਚਾਹੁੰਦਾ ਹੈ, ਪਾਕਿਸਤਾਨ ਚਾਹੁੰਦਾ ਹੈ ਵੀ ਇੱਥੇ ਹਮੇਸ਼ਾ ਜਿਹੜੇ ਯੁਵਾ ਹੈ ਉਹ ਨਾ ਪੜ੍ਹ ਸਕਣ, ਨਾ ਕਾਰੋਬਾਰ ਕਰ ਸਕਣ, ਸਿਰਫ ਸਾਡੇ ਇਸ਼ਾਰਿਆਂ ਤੇ ਅੱਤਵਾਦ ਦੇ ਵਿੱਚ ਉਲਝੇ ਰਹਿਣ। ਪਰ ਜਿਹੜੀ ਭਾਰਤ ਸਰਕਾਰ ਆ, ਜਿਹੜੀ ਕਸ਼ਮੀਰ ਆ, ਉਹਨੂੰ ਐਜੂਕੇਸ਼ਨ ਵੀ ਹੱਬ ਬਣਾਉਣਾ ਚਾਹੁੰਦੀ ਆ। ਵੇਖੋ, ਜਿਹੜੀ ਟੂਰਿਸਟ ਪਲੇਸ ਤੇ ਉਹ ਹੈਗਾ ਹੀ ਆ, ਸਭ ਤੋਂ ਸੋਹਣੀ ਜਗ੍ਹਾ, ਸਿਰ ਦਾ ਤਾਜ ਕਿਹਨੂੰ ਕਹਿੰਦੇ ਆ? ਕਸ਼ਮੀਰ ਨੂੰ ਕਹਿੰਦੇ ਆ ਹਿੰਦੁਸਤਾਨ ਦਾ। ਪਰ ਜਿਹੜਾ ਖੂਨੀ ਖੇਡ ਉੱਥੇ ਖੇਡਿਆ ਗਿਆ, ਉਹਦੇ ਨਾਲ ਇਸ ਹੱਬ ਨੂੰ ਬਹੁਤ ਵੱਡਾ ਨੁਕਸਾਨ ਹੋਣਾ। ਤੁਸੀਂ ਉਹ ਵੀਡੀਓ ਵੇਖੋ, ਉੱਥੋਂ ਦੇ ਲੋਕਾਂ ਨੇ ਅੱਜ ਐਡਾ ਤਗੜਾ ਜਲੂਸ ਕੱਢਿਆ, ਮੁਸਲਮਾਨ ਲੋਕਾਂ ਨੇ, ਕਿਉਂ ਦੁੱਖ ਪ੍ਰਗਟਾਇਆ ਕਿ ਸਾਡੀ ਢਿੱਡ ਤੇ ਲੱਤ ਇਹ ਮਾਰੀ ਗਈ ਆ। ਅਸਲ 'ਚ ਫੰਡਾ ਇਹ ਆ ਵੀ ਨਾ ਇਹ ਰੋਟੀ ਕਮਾਉਣ, ਨਾ ਇਹ ਐਜੂਕੇਟ ਹੋਣ, ਸਿਰਫ ਇਹ ਟੈਰਰਿਸਟ, ਟੈਰਰਿਸਟ, ਟੈਰਰਿਸਟ ਰਹਿਣ। ਇਸ ਲਈ ਮੈਂ ਕਹਿਣਾ ਚਾਹੂੰਗਾ ਵੀ ਉਹ ਵੀ ਭਾਰਤੀ ਨੇ, ਅਸੀਂ ਉਹਨਾਂ ਦੇ ਨਾਲ ਆ, ਚਾਹੇ ਉਹ ਮੁਸਲਿਮ ਕਮਿਊਨਿਟੀ ਦੇ ਆ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਪਰ ਪਾਕਿਸਤਾਨ ਨੂੰ ਜਵਾਬ ਦੇਣ ਲਈ ਹਰ ਕਸ਼ਮੀਰੀ ਤੇ ਹਰ ਭਾਰਤੀ, ਹਰ ਪੰਜਾਬੀ ਇੱਕ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੂੰ ਖਦੇੜ ਕੇ ਪਾਕਿਸਤਾਨ ਵਾਪਸ ਭੇਜੇਗਾ ਤੇ ਜਿਹੜੇ ਇੱਧਰ ਨੇ ਉਹਨਾਂ ਦੀਆਂ ਬੋਡੀਆਂ, ਜਿਹੜੀਆਂ ਡੈੱਡ ਬੋਡੀਆਂ ਪੈਕ ਕਰਾ ਕੇ ਭੇਜੇਗਾ।
ਪਰ ਕੀ ਲੱਗਦਾ ਨਹੀਂ ਕਿਤੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਸਾਂਝੀ ਵਾਰਤਾ ਦੀ ਜਿਹੜੀ ਹੈ ਅਸੀਂ ਗੱਲ ਕਰਦੇ ਹਾਂ, ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਭਾਈਵਾਲੀ ਖਰਾਬ ਕਰਨੀ ਜਾਂਦੀ ਹੈ। ਇੱਕ ਦੂਜੇ ਅਸੀਂ ਸੁੱਖ ਦੁੱਖ 'ਚ ਭਾਈਵਾਲ ਹੁੰਦੇ ਆ, ਚਾਹੇ ਕਿਸੇ ਵੀ ਧਰਮ ਦੇ ਲੋਕ ਹੋਈਏ। ਕੀ ਲੱਗਦਾ ਕਿਤੇ ਇਸ ਚੀਜ਼ ਨੂੰ ਦੇਖਿਆ ਗਿਆ?
ਦੇਖੋ, ਦੇਸ਼ ਇੱਕ ਆ, ਹਿੰਦੂ ਸਮਾਜ ਦਾ ਨੁਕਸਾਨ ਹੋਇਆ, ਸਾਡੇ ਆਪਣੇ ਬੰਦੇ ਮਰੇ, ਅਸੀਂ ਮੰਨਦੇ ਆ, ਪਰ ਅਸੀਂ ਕਦੀ ਮੁਸਲਿਮ ਨੂੰ ਟਾਰਗੇਟ ਨਹੀਂ ਕਰਦੇ। ਮੈਂ ਕੁਝ ਵੀਡੀਓ ਦੇ ਵਿੱਚ ਵੇਖੀ ਆ ਜਿਹਦੇ ਵਿੱਚ ਉਹ ਇੱਕ ਘੋੜੇ ਵਾਲੇ ਨੇ ਅੱਗੇ ਹੋ ਕੇ ਸਾਲਟਾਂ ਲੱਗੇ ਖਲੋ ਕੇ ਆਪਣੇ ਜਿਹੜੇ ਟੂਰਿਸਟ ਸੀ ਉਹਨਾਂ ਦੀ ਜਾਨ ਬਚਾਈ, ਉਹ ਵੀ ਮੁਸਲਿਮ ਸੀ। ਆਪਾਂ ਕਮਿਊਨਿਟੀ ਟਾਰਗੇਟ 'ਚ ਨਹੀਂ ਆਉਂਦੇ, ਜਾਤ ਪਾਤ ਦੇ ਨਾਲ ਟੈਰਰਿਜ਼ਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਾਂ, ਜਿਹੜੇ ਲੋਕ ਪਾਕਿਸਤਾਨ ਦੇ ਵਿਖਾਵੇ ਦੇ ਕੁਝ ਪੈਸਿਆਂ ਖਾਤਰ ਕਸ਼ਮੀਰ ਨੂੰ ਫਿਰ ਉਸ ਅੱਗ 'ਚ ਸੁੱਟਣਾ ਚਾਹੁੰਦੇ ਨੇ, ਅਸੀਂ ਕਸ਼ਮੀਰ ਕੂਚ ਕਰ ਰਹੇ ਹਾਂ ਸ਼ੁੱਕਰਵਾਰ, ਉੱਥੇ ਜਾਵਾਂਗੇ। ਭਾਈਚਾਰੇ ਦਾ ਹਮੇਸ਼ਾ ਸਾਡਾ ਸੁਨੇਹਾ ਆ, ਪਰ ਜਿਨ੍ਹਾਂ ਲੋਕਾਂ ਨੇ ਸਾਡੇ ਸਮਾਜ ਦੇ ਲੋਕਾਂ ਨੂੰ ਮਾਰਿਆ ਤੇ ਜ਼ਖਮੀ ਕੀਤਾ, ਉਹਨਾਂ ਨੂੰ ਜਿਹੜਾ ਜਵਾਬ ਜਿਹੜੇ ਟੈਰਰਿਸਟ ਨੇ, ਜਿਹੜੇ ਜਵਾਨਾਂ ਦੀ ਵਰਦੀ ਦੇ ਵਿੱਚ ਆਏ ਸਨ, ਉਹ ਉਹਨਾਂ ਨੂੰ ਜਵਾਬ ਉਹਨਾਂ ਦੇ ਤਰੀਕੇ ਨਾਲ ਸਾਡੀ ਆਰਮੀ ਦੇਗੀ। ਸਾਡੇ ਦੇਸ਼ ਦਾ ਜਿਹੜਾ ਅਮਨ ਸ਼ਾਂਤੀ ਕਦੀ ਭੰਗ ਨਹੀਂ ਹੋਏਗੀ, ਕਿਉਂਕਿ ਕਮਿਊਨਿਟੀ ਕਿਸੇ ਦਾ ਕਿਸੇ ਨਾਲ ਗੈਪ ਨਹੀਂ ਹੈ। ਹਿੰਦੂ ਸਮਾਜ ਸਭ ਦਾ ਸਤਿਕਾਰ ਕਰਦਾ ਹੈ, ਪਰ ਜਦੋਂ ਜਦੋਂ ਸਾਡੇ ਸਮਾਜ ਨੂੰ ਟਾਰਗੇਟ ਕੀਤਾ ਜਾਏਗਾ ਤਾਂ ਅਸੀਂ ਜਵਾਬ ਜ਼ਰੂਰ ਦਿਆਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹਿੰਦੂ ਨੇਤਾ ਜਿਨ੍ਹਾਂ ਦੇ ਹਿਰਦੇ ਵਲੂੰਧਰੇ ਗਏ ਨੇ ਅਤੇ ਉਹਨਾਂ ਕਿਹਾ ਵੀ ਬਹੁਤ ਦੁੱਖ ਦੀ ਗੱਲ ਹੈ ਸਾਡੇ ਹਿੰਦੂ ਪਰਿਵਾਰਾਂ ਨੂੰ ਜਿਸ ਤਰ੍ਹਾਂ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ ਅਤੇ ਉਹਨਾਂ ਕਿਹਾ ਵੀ ਇਸ ਤਰ੍ਹਾਂ ਪੰਜਾਬ ਦਾ ਜਾਂ ਦੇਸ਼ ਦਾ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਊਗੀ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਵੀ ਉਸ ਜਿਹੜੇ ਸ਼ਖਸ ਨੇ ਉਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ ਤਾਂ ਜੋ ਕਿ ਫਿਰ ਕੋਈ ਸਾਡੇ ਦੇਸ਼ ਵੱਲ ਜਿਹੜਾ ਮੂੰਹ ਨਾ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD।